ਕੱਲੀਆਂ ਫੇਸਬੁੱਕ ਤੇ ਰੀਲਾਂ ਪਾ ਕੇ ਬਾਈ ਮਹੀਨੇ ਦਾ ਤੀਹ ਪੈਂਤੀ ਹਜ਼ਾਰ ਰੁਪਇਆ ਕਮਾ ਰਿਹਾ ਹਨਾ ਬਾਈ।
ਹਾਂਜੀ ਬਾਈ ਜੀ।
ਤੇ ਕੱਲੀਆਂ ਫੇਸਬੁੱਕ ਦੇ ਉੱਤੇ ਬਾਈ ਰੀਲਾਂ ਪਾਉਂਦਾ, ਅੱਜ ਚੌਥੀ ਪੰਜਵੀਂ ਵਾਰ ਬਾਈ ਆਪਣੇ ਕੋਲ ਆਇਆ। ਬਹੁਤ ਟਾਈਮ ਦਾ ਬਾਈ ਆਪਣੇ ਕੋਲੇ ਆਉਂਦਾ ਗਾ ਹਨਾ, ਅੱਜ ਪੰਜਵੀਂ ਛੇਵੀਂ ਵਾਰ ਆਇਆ ਹੋਏਗਾ ਨਾ ਬਾਈ।
ਹਾਂਜੀ ਹਾਂਜੀ ਬਾਈ ਜੀ, ਸਾਲ ਡੇਢ ਸਾਲ ਹੋ ਗਿਆ ਆਪਾਂ ਨੂੰ ਆਉਂਦੇ ਹੋਏ, ਤੇ ਤੀਜੀ ਚੌਥੀ ਵਾਰ ਮੈਂ ਆਇਆ ਵੀਰ ਕੋਲ, ਤੇ ਬਾਈ ਕੋਲੋਂ ਜਿੰਨਾ ਵੀ ਨੌਲੇਜ ਹੋ ਸਕੇ ਇਕੱਠੀ ਕੀਤੀ ਹੈ, ਲਈ ਹੈ, ਤਾਂ ਜਿੰਨਾ ਵੀ ਪੁੱਛ ਦੱਸ ਪੁੱਛਣਾ ਦੱਸਣਾ ਸੀਗਾ ਉਹ ਆਪਾਂ ਪੁੱਛ ਲਿਆ।
ਤੇ ਹਾਂ ਤੇ ਹੂੰ
ਤੇ ਬਾਕੀ ਹੋਰ ਵੀਰ ਬਹੁਤ ਵਧੀਆ ਮੰਨ ਲਓ ਗਾਈਡ ਕਰਦੇ ਨੇ ਅਗਲੇ ਨੂੰ, ਸਾਰਾ ਕੁਝ ਦੱਸਦੇ ਨੇ। ਜਿਹੜਾ ਵੀ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ, ਉਹ ਤੁਹਾਡੀ ਹਰ ਇੱਕ ਪ੍ਰੋਬਲਮ ਮੰਨ ਲੈ ਸੋਲਵ ਕਰਦੇ ਨੇ।
ਹੂੰ
ਹਰ ਇੱਕ ਤਰੀਕਾ ਉਹ ਤੁਹਾਨੂੰ ਦੱਸਦੇ ਨੇ ਜਿਸ ਦੇ ਜ਼ਰੀਏ ਤੁਸੀਂ ਮੰਨ ਲਓ ਸੌਖੇ ਤੋਂ ਸੌਖਾ ਕੰਮ ਫੇਸਬੁੱਕ ਜਾਂ YouTube ਜਾਂ Instagram ਤੇ ਕਰ ਸਕੋ।
ਤੇ ਬਾਈ ਮੰਨ ਲਾ ਉਦੋਂ ਦਾ ਆਉਂਦਾ ਜਦੋਂ ਦਾ ਬਾਈ ਦਾ ਪੇਜ ਮੋਨੋਟਾਈਜ਼ ਵੀ ਨਹੀਂ ਸੀ ਹੈਗਾ ਨਾ, ਤੇ ਬਾਅਦ ਚ ਜਦੋਂ ਆਉਣ ਲੱਗਿਆ ਬਾਈ ਆਪਣੇ ਤੋਂ ਸਿੱਖ ਸਿੱਖ ਕੇ ਆਪਾਂ ਦੱਸ ਦੱਸ ਕੇ ਹਨਾ, ਬਾਈ ਦਾ ਪੇਜ ਵੀ ਮੋਨੋਟਾਈਜ਼ ਹੋਇਆ ਤੇ ਬਾਈ ਕਮਾਉਣ ਜੋਗਾ ਵੀ ਹੋਇਆ।
ਹਾਂਜੀ।
ਤੇ ਹੁਣ ਬਾਈ ਨੂੰ ਲਗਭਗ ਮੈਂ ਤੁਹਾਨੂੰ ਨਾਲ ਸਕਰੀਨ ਵੀ ਸ਼ੋਅ ਕਰੀ ਜਾਂਦਾ ਨਾ, ਕਈ ਵਾਰੀ ਬੰਦਾ ਕਹਿੰਦਾ ਬਾਈ ਫੇਕ ਆ ਯਾਰ ਹਨਾ, ਜੇ ਇੱਥੇ ਡਾਲਰ ਆਉਂਦੇ ਹੋਣ ਤਾਂ ਫਿਰ ਬਾਈ ਕੰਮ ਕਿਉਂ ਕਰੇ ਬਾਈ, ਆਉਂਦੇ ਆ ਨਾ ਇੱਥੇ ਡਾਲਰ, ਅਮਰੀਕਾ ਦੇ ਡਾਲਰ ਹਨਾ।
ਨਾ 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 ਬਾਈ, ਫੇਕ ਨਹੀਂ ਆ, ਸੱਚੀ ਆਉਂਦੇ ਆ। ਤੁਸੀਂ ਦੇਖ ਲਿਆ ਜੇ, ਸਕਰੀਨ ਸ਼ੇਅਰ ਕਰੂਗਾ ਬਾਈ।
ਵਿੱਚ ਬਾਈ ਨਾ ਕਹਿ ਦਿੰਦੇ ਆ ਨਾ, ਕਮੈਂਟ ਮਾਰ ਦਿੰਦੇ ਆ ਬਾਈ ਯਾਰ ਹਨਾ ਐਵੇਂ ਭਕਾਈ ਮਾਰੀ ਜਾਂਦੇ ਬਾਈ।
ਤੇ
ਯਕੀਨ ਵਾਲੀ ਕੋਈ ਗੱਲ ਨਹੀਂ, ਬਾਈ ਨਾਲ ਤੁਸੀਂ ਯਾਰ ਸੰਪਰਕ ਕਰ ਲਿਓ ਹਨਾ, ਬਾਈ ਦਾ ਪੇਜ ਵਿੱਚ ਮੈਂਸ਼ਨ ਹੋਇਆ ਪਿਆ ਹੈਗਾ ਨਾ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਆਉਂਦੇ ਆ ਕਿ ਨਹੀਂ ਆਉਂਦੇ।
ਹਾਂਜੀ, ਆਪਣਾ ਹਾਂ
ਬਾਈ ਉਹਨਾਂ ਟਾਈਮਾਂ ਦਾ ਆਉਂਦਾ ਹੈਗਾ ਜਦੋਂ ਬਾਈ ਨੂੰ ਮਤਲਬ ਪੈਸਾ ਨਹੀਂ ਆਉਂਦਾ ਹੁੰਦਾ ਸੀ।
ਹਾਂ
ਬਾਈ ਨੇ ਪੁੱਛ ਪੁੱਛ ਦੱਸ ਦੱਸ ਤੇ ਬਾਈ ਨੇ ਮਿਹਨਤ ਵੀ ਬਹੁਤ ਕੀਤੀ ਹੈ ਬਾਈ ਹਨਾ, ਜੇ ਮਿਹਨਤ ਕਰੂਗਾ ਤਾਂ ਹੀ ਪੈਸੇ ਆ ਹੁਣ।
ਹਾਂਜੀ ਹਾਂਜੀ। ਬਾਕੀ ਜੇਕਰ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ ਆਪਣਾ ਪੇਜ ਤੁਹਾਨੂੰ ਸਕਰੀਨ ਤੇ ਦਿਖ ਜੂਗਾ, ਤੁਸੀਂ ਕਮੈਂਟ ਰਾਹੀਂ ਪੁੱਛ ਸਕਦੇ ਜੇ ਜਾਂ ਹਾਂ
ਹੂੰ ਹੂੰ ਤੇ ਹਾਂ ਬਾਈ ਤੋਂ ਸਬੂਤ ਲੈ ਲਓ ਯਾਰ, ਸਬੂਤ ਦੇ ਤੌਰ ਤੇ ਆਪਾਂ ਵੀਡੀਓ ਵੀ ਵਿੱਚ ਚਲਾਤੀ ਹਨਾ, ਵੀ ਕਈ ਵਾਰੀ ਬੰਦੇ ਨੂੰ ਐ ਨਹੀਂ ਹੁੰਦਾ ਵੀ ਝੂਠ ਮਾਰੀ ਜਾਂਦਾ।
ਹਾਂ ਹਾਂ ਬਾਈ, ਮੈਨੂੰ ਇਨਕਮ ਹੋਈ ਆ, ਮੈਨੂੰ ਪਤਾ, ਕਿਉਂਕਿ ਮੈਂ ਮਿਹਨਤ ਕਰਦਾ ਰਿਹਾ।
ਹੂੰ
ਬਾਈ ਕੋਲ ਸਾਰੀ ਮੰਨ ਲਓ ਗਾਈਡਲਾਈਨਸ ਦਿੰਦਾ ਰਿਹਾ, ਜਿੰਨੀ ਵੀ ਲਈ ਆ ਬਾਈ ਨੇ ਸਾਰਾ ਮਤਲਬ ਸਿਖਾਉਂਦਾ ਰਿਹਾ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਹੂੰ ਹਾਂ
ਆਪਾਂ ਪੁੱਛਦੇ ਰਹੇ ਹਰ ਇੱਕ ਗੱਲ ਤੇ, ਪਰ ਮਿਹਨਤ ਦਾ ਫਲ ਤੁਹਾਨੂੰ ਪਤਾ ਹੀ ਹੈ, ਮਿਲਦਾ ਹੀ ਹੁੰਦਾ, ਮਿਲਦਾ।
ਮਿਲਦਾ ਬਾਈ ਮਿਲਦਾ, ਸਹੀ ਗੱਲ ਆ।
ਪਰ ਇਹ ਨਹੀਂ ਵੀ ਇੱਕ ਦਿਨ ਆਪਾਂ ਪਾ ਕੇ ਰੀਲ ਜਾਂ ਵੀਡੀਓ ਤੇ ਮਹੀਨੇ ਬਾਅਦ ਉਹਨੂੰ ਚੈੱਕ ਕਰੀਏ ਜਾਂ ਦੇਖੀਏ, ਫਿਰ ਕਹੀਏ ਵੀ ਸਾਡਾ ਮੋਨੋਟਾਈਜ਼ ਨਹੀਂ ਹੋਇਆ ਜਾਂ ਸਾਨੂੰ ਇਨਕਮ ਨਹੀਂ ਆਈਗੀ, ਤੇ ਇਹ ਕੰਮ ਫਿਰ ਤੁਹਾਨੂੰ ਪਤਾ ਹੀ ਹੈ ਉਸੇ ਹਿਸਾਬ ਨਾਲ ਹੀ ਹੁੰਦਾ।
ਤੇ ਹੂੰ ਹੂੰ ਸਹੀ ਗੱਲ ਆ ਬਾਈ। ਤੇ ਜਿਵੇਂ ਹੁਣ ਲਾ ਲਈਏ ਵੀ ਪਿਛਲੇ ਮਹੀਨੇ ਬਾਈ ਨੂੰ ਘੱਟੋ ਘੱਟ ਚਾਰ ਸੌ ਪਝੱਤਰ ਕੁ ਡਾਲਰ ਆਏ ਸੀ, ਲਗਭਗ ਚਾਲੀ ਕੁ ਹਜ਼ਾਰ ਰੁਪਏ ਮਹੀਨੇ ਦਾ ਕਹਿ ਸਕਦੇ ਹਾਂ, ਥੋੜਾ ਮੋਟਾ ਟੈਕਸ ਕੱਟਿਆ ਜਾਂਦਾ। ਤੇ ਐਤਕੀ ਮਹੀਨੇ ਬਾਈ ਦੇ ਤਿੰਨ ਸੌ ਸਾਢੇ ਤਿੰਨ ਸੌ ਡਾਲਰ ਫੇਰ ਬਣਿਆ ਪਿਆ, ਲਗਭਗ ਬੱਤੀ ਕੁ ਹਜ਼ਾਰ ਰੁਪਇਆ ਹਨਾ, ਕੱਲੀਆਂ ਰੀਲਾਂ ਤੋਂ ਬਾਈ ਦੀ ਕੱਲੀ ਰੀਲਾਂ ਦੀ ਇਨਕਮ ਆਉਣਾ, ਫੇਰ ਵੀ ਬਾਈ ਨੂੰ ਇੰਨੀ ਮਤਲਬ ਇਨਕਮ ਹੋ ਰਹੀ ਆ। ਕੰਮ ਮਤਲਬ ਹੁੰਦਾ ਕਿਉਂ ਆ, ਆਉਂਦੀ ਕਿਉਂ ਆਉਂਦੀ ਇਸ ਕਰਕੇ ਆ ਬਾਈ, ਜਿਹੜਾ ਬੰਦਾ ਜੈਨੂਅਨਲੀ ਕੰਮ ਕਰਦਾ ਜਾਂ ਫਿਰ ਰੈਗੂਲਰ ਕੰਮ ਕਰਦਾ ਆਪਦੀਆਂ ਵੀਡੀਓ ਤੇ ਹਨਾ। ਕਈ ਬੰਦੇ ਹੁੰਦੇ ਆ ਯਾਰ ਬਾਈ ਕੰਮ ਤਾਂ ਕਰਦੇ ਨਹੀਂ ਹਨਾ, ਆਖਦਾ ਵੀ ਸਾਡੇ ਕੋਲੇ ਪੈਸਾ ਨਹੀਂ ਆਉਂਦਾ, ਸਾਡੀ ਵੀਡੀਓ ਤੇ ਵਿਊ ਨਹੀਂ ਆਉਂਦਾ। ਤੇ ਬਾਈ ਦੇ ਆਪਾਂ ਫੋਲੋਵਰ ਵਗੈਰਾ ਵੀ ਕਰਕੇ ਦਿੱਤੇ ਸੀ ਹਨਾ ਬਾਈ ਉਦੋਂ ਉਹਨਾਂ ਟਾਈਮਾਂ ਦੇ ਵਿੱਚ ਫੋਲੋਵਰ ਵੀ।
ਹਾਂਜੀ ਬਾਈ, ਅੱਜ ਤੋਂ ਸਾਲ ਡੇਢ ਸਾਲ ਦੀ ਗੱਲ ਹੈ ਜਦੋਂ ਆਪਾਂ ਨੇ ਕੰਮ ਸ਼ੁਰੂ ਕਰਿਆ ਸੀ, ਨੌਲੇਜ ਜਮਾ ਵੀ ਨਹੀਂ ਸੀਗੀ ਮੈਨੂੰ ਤਾਂ।
ਹੂੰ ਹੂੰ
ਤੇ ਬਾਈ ਕੋਲੋਂ ਪੁੱਛਿਆ, ਬਾਈ ਦਾ ਫੋਨ ਨੰਬਰ ਆਪਣੇ ਕੋਲ ਆਇਆ ਕਿਧਰੋਂ ਨਾ ਕਿਧਰੋਂ, ਤੇ ਬਾਈ ਨੂੰ ਫੋਨ ਲਾ ਕੇ ਪੁੱਛਿਆ।
ਹੂੰ
ਬਾਈ ਕੋਲ ਟਾਈਮ ਤਾਂ ਹੈ ਨਹੀਂ ਸੀਗਾ, ਪਰ ਫੇਰ ਵੀ ਆਪਾਂ ਨੇ ਕਿਹਾ ਵੀ ਚਲੋ ਵੀ ਬਾਈ ਯਾਰ ਮਿਹਨਤ ਵਾਲੀ ਗੱਲ ਹੈ, ਤੇ ਬਾਈ ਨੇ ਕਿਹਾ ਚਲੋ ਗੱਲ ਹੀ ਕੋਈ ਨਹੀਂ, ਤੇ ਆਪਾਂ ਆਏ ਸੀ ਬਾਈ ਨੂੰ ਮਿਲਣ, ਤੇ ਬਾਈ ਨੇ ਆਪਾਂ ਨੂੰ ਪੂਰੀ ਸਪੋਰਟ ਕੀਤੀ ਹੈ।
ਹੂੰ ਤੇ ਐਵੇਂ
ਤੇ ਅੱਜ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨੇ ਆਪਾਂ ਨੇ ਮੰਨ ਲਓ ਮਹੀਨੇ ਦੇ ਵਿੱਚ ਚਾਲੀ ਤੀਹ ਪੈਂਤੀ ਹਜ਼ਾਰ ਚਾਲੀ ਹਜ਼ਾਰ ਤੱਕ ਕਮਾਉਣਾ ਬੜੀ ਔਖੀ ਗੱਲ ਆ ਅੱਜ ਦੇ ਟਾਈਮ ਦੇ ਵਿੱਚ।
ਹੂੰ ਹਾਂ ਹਾਂ ਅੱਜ ਦੇ ਟਾਈਮ 'ਚ ਬਾਈ।
ਉਹ ਵੀ ਮੰਨ ਲਓ ਆਪਾਂ ਨੂੰ ਡਾਲਰਾਂ ਦੇ ਰੂਪ ਦੇ ਵਿੱਚ ਬਾਹਰ ਜਾਣਾ ਪੈਂਦਾ, ਡਾਲਰ ਜੇ ਦੇਖਣੇ ਵੀ ਨੇ ਤਾਂ ਆਪਾਂ ਅੱਜ ਇੱਥੇ ਕਮਾ ਰਹੇ ਹਾਂ।
ਹਾਂ, ਡਾਲਰਾਂ ਦੇ ਵਿੱਚ। ਹੂੰ, ਸਹੀ ਹੈ।
ਤੇ ਤੁਸੀਂ ਵੀ ਆਪਾਂ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਬਾਈ ਨੂੰ ਵੀ ਸਪੋਰਟ ਕਰੋ।
ਹੂੰ ਤੇ
ਜੇਕਰ ਲੋੜ ਹੈ ਕਿਸੇ ਵੀ ਚੀਜ਼ ਦੀ, ਇੰਸਟਾਗ੍ਰਾਮ, YouTube, Facebook, ਕਿਸੇ ਵੀ ਚੀਜ਼ ਤਰ੍ਹਾਂ ਦਾ ਕੰਮ ਕਰਾਉਣਾ ਤਾਂ ਬਾਈ ਕੋਲ ਜ਼ਰੂਰ ਆਓ। ਬਾਈ ਕਿਸੇ ਪੱਖੋਂ ਵੀ ਨਾ ਨਹੀਂ ਕਰਦਾ ਔਰ ਬੜੇ ਹੀ ਤਰੀਕੇ ਪਿਆਰ ਨਿਮਰਤਾ ਨਾਲ ਸਮਝਾਉਂਦਾ, ਤੇ ਜ਼ਰੂਰ ਆਓ।
ਹੂੰ ਤੇ ਉਹੀ ਗੱਲ ਆ ਬਈ, ਬਾਈ ਹੁਣ ਬਹੁਤ ਵਾਰੀ ਆਇਆ ਆਪਣੇ ਕੋਲੇ, ਪੰਜਵੀਂ ਛੇਵੀਂ ਵਾਰ ਆਇਆ ਹੈਗਾ ਹਨਾ। ਜਿਨ੍ਹਾਂ ਨਾਲ ਆਪਾਂ ਬੁਲਾਉਣੇ ਚਲਾਉਣੇ ਆ ਜਾਂ ਜਿਨ੍ਹਾਂ ਨਾਲ ਆਪਣਾ ਮਤਲਬ ਆਪਾਂ ਜਿਨ੍ਹਾਂ ਦਾ ਕੰਮ ਕਰਕੇ ਦਿੱਤਾ ਬਾਈ, ਉਹਨਾਂ ਨੂੰ ਆਪਾਂ ਕਦੇ ਵੀ ਉਹ ਨਹੀਂ ਕਹਿੰਦੇ ਵੀ ਬਾਈ ਤੂੰ ਫੋਨ ਨਾ ਲਾ ਜਾਂ ਇਹ ਨਾ ਕਰ ਹਨਾ। ਆਪਾਂ ਹਰ ਹਰਦਮ ਹੀ ਉਹ ਬੰਦੇ ਦੀ ਸਪੋਰਟ ਕਰਦੇ ਆ ਜਿਹਦਾ ਵੀ ਆਪਾਂ ਕਦੇ ਵੀ ਕੋਈ ਕੰਮ ਕਰਕੇ ਦਿੰਦੇ ਆ। ਤੇ ਬਾਈ ਅੱਜ ਪੈਰਾਂ ਸਿਰ ਆ, ਚੱਲ ਬਹੁਤ ਖੁਸ਼ੀ ਹੁੰਦੀ ਹੈ ਨਾ ਬਾਈ, ਵਧਾਈਆਂ ਤੈਨੂੰ ਹਨਾ, ਤੂੰ ਪੈਰਾਂ ਸਿਰ ਖੜਾਂਗਾ।
ਤੁਹਾਨੂੰ ਵੀ ਬਈ ਯਾਰ
ਤੇ ਬਾਈ ਨੂੰ ਮੰਨ ਲਾ ਵਧੀਆ ਇਨਕਮ ਹੋ ਰਹੀ ਆ। ਕਹਿਣ ਦਾ ਭਾਵ ਵੀ ਕਿਸੇ ਦੇ ਅੰਡਰ ਕੰਮ ਕਰਨ ਨਾਲੋਂ ਆਪ ਦਾ ਕੰਮ ਕਰੋ ਬਾਈ, ਜੈਨੂਅਨ ਕੰਮ ਕਰੋ, ਵਧੀਆ ਤੁਹਾਨੂੰ ਇਨਕਮ ਹੋਊ। ਕਦੇ ਵੀ ਐਂ ਨਹੀਂ ਹੁੰਦਾ ਵੀ ਮਿਹਨਤ ਦਾ ਫਲ ਜ਼ਰੂਰ ਮਿਲਦਾ ਗਾ ਹਨਾ। ਜੇ ਤੁਸੀਂ ਹਾਂ, ਪਰ ਜੇ ਤੁਹਾਨੂੰ ਕੋਈ ਗਾਈਡੈਂਸ ਦੀ ਲੋੜ ਆ ਹਨਾ, ਕਈ ਵਿੱਚ ਬਿਨਾਂ ਸਿੱਖੇ ਕਰੀ ਲੱਗ ਜਾਂਦੇ ਬਾਈ, ਪਤਾ ਨਹੀਂ ਹੁੰਦਾ ਹਨਾ, ਤੇ ਸਿੱਖਣਾ ਜ਼ਰੂਰੀ ਹੁੰਦਾ।
ਸਹੀ ਗੱਲ ਹੈ।
ਮੈਂ ਨਹੀਂ ਕਹਿੰਦਾ ਮੇਰੇ ਤੋਂ ਸਿੱਖੋ, ਕਿਸੇ ਹੋਰ ਤੋਂ ਸਿੱਖ ਲਓ ਬਾਈ, ਭਾਵੇਂ YouTube ਤੋਂ ਸਿੱਖ ਲਓ, ਕਿਤੋਂ ਮਰਜ਼ੀ ਸਿੱਖ ਲਓ, ਪਰ ਸਿੱਖ ਕੇ ਕੰਮ ਕਰੋ ਹਨਾ। ਜੇ ਕਿਸੇ ਮਤਲਬ ਪੇ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆ, ਜਾਂ ਫਿਰ ਤੁਹਾਡਾ ਮੋਨੋਟਾਈਜ਼ ਨਹੀਂ ਹੋ ਰਿਹਾ, ਜਾਂ ਫਿਰ ਤੁਹਾਨੂੰ ਗਾਈਡੈਂਸ ਦੀ ਲੋੜ ਆ, ਤੇ ਜਾਂ ਫਿਰ ਤੁਹਾਡੇ ਫੋਲੋਵਰ ਨਹੀਂ ਵੱਧ ਰਹੇ ਬਾਈ, ਆਪਣੇ ਨਾਲ ਕੰਟੈਕਟ ਕਰ ਲਿਓ, ਨੰਬਰ ਆਪਾਂ ਦਿੱਤਾ ਹੋਇਆ। ਬਾਕੀ ਆਪਾਂ ਤੁਹਾਨੂੰ ਪ੍ਰੂਫ ਵੀ ਦਿਖਾ ਰਹੇ ਹਾਂ ਬਾਈ, ਬਹੁਤ ਟਾਈਮ ਦਾ ਮੇਰੇ ਕੋਲੇ ਆਉਂਦਾ ਸੀਗਾ ਤੇ ਅੱਜ ਮੈਂ ਤੁਹਾਨੂੰ ਇਨਕਮ ਦਿਖਾਉਣ ਦਾ ਇਹੀ ਮਕਸਦ ਆ ਬਾਈ, ਤੁਸੀਂ ਵੀ ਦੇਖੋ ਤੇ ਤੁਸੀਂ ਵੀ ਵੀਡੀਓ ਬਣਾਓ ਹਨਾ।
ਹਾਂ,
ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਕੰਮ ਕਰਕੇ ਵੀ ਉਹ ਕਰ ਸਕਦੇ ਹਾਂ, ਸਮਾਰਟ ਵਰਕ ਵੀ ਕਰਨਾ ਜ਼ਰੂਰੀ ਹੁੰਦਾ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਮਿਹਨਤ ਹੀ ਕਰੀਏ ਹਨਾ ਬਾਈ।
ਬਾਕੀ ਆਪਣਾ ਏਰੀਆ ਤੁਹਾਨੂੰ ਪਤਾ ਹੀ ਹੈ ਵੀ ਅਬੋਹਰ ਏਰੀਏ ਦੇ ਵਿੱਚ ਆਪਾਂ ਰਹਿੰਦੇ ਆ, ਤੇ ਉੱਥੇ ਤੇ ਨੇੜੇ ਤੇੜੇ ਜਿੰਨੇ ਵੀ ਹੈਗੇ ਨੇ ਉਹ ਮੰਨ ਲਓ ਬਾਈ ਦਾ ਨੰਬਰ ਲੈ ਕੇ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਆਪਣੇ ਤੋਂ।
ਹੂੰ ਹਾਂ, ਅਬੋਹਰ ਏਰੀਏ ਤੋਂ ਬਾਈ। ਹੂੰ
ਤੇ ਕੋਈ ਵੀ ਮੰਨ ਲਓ ਤੁਹਾਨੂੰ ਦਿੱਕਤ ਆਉਂਦੀ ਹੈ ਫੇਸਬੁੱਕ, YouTube, Instagram ਤੇ, ਤੁਸੀਂ ਕੋਈ ਵੀ ਮੰਨ ਲਓ ਪੁੱਛ ਗਿੱਛ ਲੈ ਕਰ ਸਕਦੇ ਆ, ਕੋਈ ਵੀ ਦਿੱਕਤ ਤੁਹਾਨੂੰ ਆਉਂਦੀ ਹੈ।
ਹੂੰ
ਤੇ ਬਾਕੀ ਬਾਈ ਤੁਹਾਨੂੰ ਦੱਸ ਦਿੰਦੇ ਨੇ ਵੀ ਆਪਦਾ ਕੰਟੈਕਟ ਨੰਬਰ ਤੇ ਸਾਰਾ ਕੁਛ। ਤੇ ਬਾਕੀ ਆਪਾਂ ਨੂੰ ਵੀ ਚਾਰ ਪੰਜ ਮਹੀਨੇ ਹੋ ਗਏ ਇਨਕਮ ਆਉਂਦੀ ਨੂੰ, ਵੀ ਥੋੜਾ ਟਾਈਮ ਨਹੀਂ ਜਾਂ ਆ ਪਹਿਲੇ ਮਹੀਨੇ ਆਈ, ਮੈਨੂੰ ਪੰਜ ਛੇ ਮਹੀਨੇ ਹੋ ਗਏ ਇਨਕਮ ਆਉਂਦੀ ਨੂੰ।
ਹੂੰ
ਹਾਂ ਹਾਂ ਤੇ ਤਾਂ ਕਰਕੇ ਮੈਂ ਬਾਈ ਬਾਈ ਕੋਲ ਅੱਜ ਫੇਰ ਆਇਆ ਸੀ ਸਪੈਸ਼ਲ ਇਹਨਾਂ ਦਾ ਧੰਨਵਾਦ ਕਰਨ ਦੇ ਲਈ।
ਹੂੰ ਹਾਂ ਬਾਈ, ਇਹਨੂੰ ਬਹੁਤ ਟਾਈਮ ਹੋ ਗਿਆ, ਤਾਂਹੀਓ ਆਪਾਂ ਖੁਦ ਵੀਡੀਓ ਬਣਾਈ ਹੈ ਤਾਂ ਕਰਕੇ। ਹੂੰ
ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮਿਹਨਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਹੁਤ ਜ਼ਰੂਰੀ। ਤੇ ਜੇ ਬਾਈ ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਆ, ਆਪਾਂ ਨਾਲ ਨੰਬਰ ਦਿੱਤਾ ਹੋਇਆ ਨਾ, ਤਾਂ ਮੈਂਸ਼ਨ ਕੀਤਾ ਹੋਇਆ, ਤੁਸੀਂ WhatsApp ਤੇ ਵੀ ਮੈਸੇਜ ਕਰ ਸਕਦੇ ਹੋ ਤੇ ਕਾਲ ਵੀ ਕਰ ਸਕਦੇ ਹੋ।
ਤੇ ਬਾਈ ਦਾ ਪੇਜ ਫੋਲੋ ਜ਼ਰੂਰ ਕਰੋ, ਬਾਈ ਨੂੰ ਸਪੋਰਟ ਕਰੋ ਤੇ ਨਾਲ ਆਪਣਾ ਵੀ ਪੇਜ ਫੋਲੋ ਜ਼ਰੂਰ ਕਰਿਆ ਜੀ।
ਜ਼ਰੂਰ ਬਾਈ ਜ਼ਰੂਰ।